ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਦਿਨਾਨਗਰ ਜ਼ਿਲ੍ਹਾ ਗੁਰਦਾਸਪੁਰ ਵਿਖੇ ਰੈਲੀ ਨੂੰ ਸਬੋਧਨ ਕਰਨ ਪਹੁੰਚੇ ਸਨ ਪ੍ਰਧਾਨ ਮੰਤਰੀ ਨੂੰ ਸਵਾਲ ਪੁੱਛਣ ਲਈ ਕਿਸਾਨ ਮੋਰਚਾ ਗੈਰ ਆਜਨੀਤੀਕ ਭਾਰਤ ਦੇ ਕਿਸਾਨ ਮਜ਼ਦੂਰ ਮੋਰਚਾ ਖਾਲਸਾ ਉੱਲੋ ਲੈ ਕੇ ਫੈਸਲੇ ਅਨੁਸਾਰ ਅੱਜ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਮੋਦੀ ਨੂੰ ਸਵਾਲ ਪੁੱਛਣ ਨੂੰ ਜਾਣਾ ਸੀ ਪਰ ਪ੍ਰਸ਼ਾਸਨ ਦਾ ਪੂਰਾ ਜੋਰ ਲੱਗਾ ਹੋਇਆ ਹੈ ਕਿਸਾਨ ਆਗੂ ਰੈਲੀ ਵਾਲੀ ਜਗ੍ਹਾ ਤੇ ਨਾ ਪਹੁੰਚ ਸਕਣ ਜਿਸ ਦੇ ਸਬੰਧ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਪੁਲਸ ਨੇ ਗੁਰਦਾਸ ਸਿੰਘ ਅਰਜਨ ਦੇਵ ਜੀ ਪਿੰਡ ਜਾਪੋਵਾਲ ਵਿਖੇ ਨਾਤੇਬੰਦੀ ਕਰਕੇ ਕਿਸਾਨਾਂ ਨੂੰ ਰੋਕ ਰੱਖਿਆ ਪਰ ਕਿਸਾਨਾਂ ਦੇ ਅੱਗੇ ਪੁੱਛ ਨਹੀਂ ਖਲੋਸ ਸਕੇ ਅਤੇ ਕਿਸਾਨ ਅੱਗੇ ਵਧਦੇ ਗਏ ਸਰਦਾਰ ਮਰਦਾਬਾ ਸਰਦਾਬਾਦ ਮਰਦਾਬਾ ਸਾਡੀ ਪ੍ਰਸ਼ਾਦ ਬੰਦੀ ਬਾਜੋਗੀ ਇਸ ਕਰਕੇ ਸਾਡੀ ਰਕਤ ਨੂੰ ਮੰਨੋ ਖਸਾਨੂ ਅੱਗੇ ਵਧਨ ਦਿਓ ਫੌਜਾਂ ਨੂੰ ਆਪਾਂ ਬੇਨਤੀ ਕਰਦੇ ਆਂ ਵੀ ਠੇਠਾਂ ਆਜੋ ਗੱਡੀਆਂ ਤੋਂ ਜਿੰਨੀਆਂ ਵੀ ਆਪਣੇ ਕਿਸਾਨ ਮਜ਼ਦੂਰ ਐ ਸਾਰੇ ਗੱਡੀਆਂ ਤੋਂ ਠੇਠਾਂ ਆਜੋ ਅਗਲੇ ਹੁਕਮ ਆਪਾਂ ਬਾਅਦ ਚ ਕਰਦੇ ਆਗੇ ਕਿੰਨੇ ਬੰਦਾ ਛੱਡ ਕੇ ਬਾਸੇ ਉੱਤੇ ਆਜੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਅਸੀਂ ਪੀਸਫੁਲੀ ਟੰਗਣਾ ਸਵਾਲ ਜਵਾਬ ਕਰਨਾ ਚਾਹੁੰਦੇ ਆ ਜਾਂ ਪ੍ਰਸ਼ਾਸਨ ਗੱਲ ਕਰੇ ਹੀ ਮੋ ਪੀਅਮੋ ਦੇ ਬਹਿਸ ਤੇ ਕੋਈ ਬੰਦਾ ਆ ਕੇ ਖਰਾਲਾ ਦੇ ਜਵਾਬ ਦੇ ਦੇਸੀ ਪਰ ਵਿਰੋਧ ਵੀ ਨਹੀਂ ਕਰਦੇ ਹੈਗੇ ਸੋ ਇਸ ਕਰਕੇ ਦੀ ਅਪੀਲ ਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਆਪਣੀ ਵਿਚਾਰਤਾਂ ਦਾ ਕਰੇ ਸੋ ਇਸ ਕਰਕੇ ਦੀ ਮੂਵ ਕਰੋ ਸਾਡੀ ਅਪੀਲ ਹੈਗੀ ਆ ਸੋ ਇਹ ਅਸੀਂ ਕਹਿੰਦੇ ਹੈਗੇ ਆ ਇਸ ਕਰਕੇ ਆ ਨਾ ਨਾ ਕਿੰਨੇ ਬੰਦੇ ਆਏ ਨਾ ਉਹ ਪੰਜਾਬ ਚ ਆਏ ਪੰਜਾਬ ਉਹ ਤੇ ਗੱਲ ਕਰ ਰਹੇ ਸਿੱਧਾ ਅੰਦੇ ਸਾਡੇ ਨਾਲ ਕੋਈ ਮਰਜ਼ੀ ਹੋ ਜਾ ਉਹ ਪਰ ਉਹ ਤਾਂ ਟਾਈਮ ਨਹੀਂ ਇੱਥੇ ਟਾਈਮ ਮੰਗ ਲਿਆ ਜਰਾਬ ਆ ਗਏ ਹੁਣ ਤੇ ਜਿੰਦਾਬਾਹ ਮੋਦੀ ਸਰਦਾਰ ਮਰਦਾਬਾ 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 ਲਕੀਨ ਬਹੁਤ ਹੀ ਰਵਾਕ ਦਾ कतल करण वारी मोदी सरकारे मोदी सरकारे किस्म सवला ਗੱਡੀ ਕੋ ਸਪੀਕਰ ਵਾਲੀ ਗੱਡੀ ਦੇ ਕੇ ਬੰਦੂ ਨਾ ਹੋਵੇ ਓਵਰ ਪੈਦਾ ਜਾਣ ਵਾਲਾ ਦਾਫਲਾ ਕੇ ਚੱਲੂ ਦਾ ਉਹ ਗੱਡੀ ਮੋਟਰਸਾਈਕਲ ਉਸ ਗੱਡੀ ਨਾਲ ਪਾਵਨ ਇਹਨਾਂ ਨੂੰ ਬੰਦੂ ਕੁਛੀ ਇਹਨਾਂ ਬੰਦੇ ਕੋਲ ਤੁਸੀਂ ਕਹਿੰਦੇ ਹੋ ਸਪੀਕਰ ਪਿੱਛੇ ਲੱਗੇ ਕਿਹਤਰੇ ਪਾ ਲੋ ਮੈਂ ਟ੍ਰਾਂਲੋ ਟੋਡੇ ਪੁੱਠੇ ਡੰਡੇ ਕਿਤੇ ਵੀ ਰੁਕਣਾ ਨਹੀਂ ਹੈਗਾ ਤੁਸੀਂ ਹਾਂ ਤੋਂ ਪਾਸੇ हट ਜਾਓ ਜੇ ਤੁਹਾਡੀ ਹੋਰ ਦਲੀਲ ਹੈ ਤਾਂ ਅਸੀਂ ਅਸੀਂ ਹੁਣੇ ਫੈਸਲਾ ਕਰ ਲੈਨੇ ਆ ਠੀਕ ਹੈ ਟੋਡੇ ਪੁੱਠੇ ਡੰਡਿਆ ਕਰਕੇ ਪੁੱਠੀ ਫੌਜ ਕੋਈ ਤਾਂ ਨਹੀਂ ਅਸੀਂ ਰੁਕੇ ਹੈਗੇ ਅਸੀਂ ਆਪਣੇ ਦਿਸੂਖੜੇ ਚ ਰੁਕੇ ਹੋ ਗਏ ਆ ਤੁਸੀਂ ਆਪਣੀ ਫੌਜ ਸੜਕ ਤੋਂ ਖੜੋ ਜੋ ਕੰਨਾਂ ਲਈ ਗਈ ਜਾ ਬੱਸ ਹੋ ਗਿਆ ਅੱਛਾ ਹੋ ਗਿਆ ਨਹੀਂ ਅਗਲੇ ਬੰਨੇ ਗੱਡੀ ਦੇ ਪਿੱਛੇ ਹੋ ਜਾਓ ਘੰਡੋ ਘਾਟ ਬਾਦੀ ਅੱਜ ਕੇ ਕੇਸ ਤੋਂ ਦੱਸਦੇ ਆ ਦੇਸ਼ ਦਾ ਤਾਨਾਸ਼ਾ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਤੀਸਰੀ ਵਾਰੀ ਸਰਕਾਰ ਬਣਾਉਣ ਵਾਸਤੇ ਚੋਣ ਰੈਲੀਆਂ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਹੈ ਤੇ ਅਸੀਂ ਜਿਹੜੇ ਮਸਲੇ ਨੂੰ ਲੈ ਕੇ 13 ਫਰਵਰੀ ਨੂੰ ਦਿੱਲੀ ਵੱਲ ਨੂੰ ਕੁਝ ਕੀਤਾ ਸੀ ਔਰ ਇਹਨਾਂ ਨੇ ਹਨ ਮਨੁੱਖੀ ਤਸ਼ੱਦਦ ਢਾਇਆ ਇਹਨਾਂ ਨੇ ਸੰਵਿਧਾਨ ਦੇ ਉਲਟ ਜਾ ਕੇ ਸੜਕਾਂ ਦੇ ਵਿੱਚ ਕੰਦਾਂ ਕੱਢੀਆਂ ਇਹਨਾਂ ਨੇ ਐਕਸਪਾਇਰ ਗੋਲੇ ਜਿਹੜੇ ਅਜਰੀਲੀਆ ਗੈਸਾਂ ਵਰਤੀਆਂ ਜਿਸ ਦੇ ਨਾਲ ਸਾਡੇ ਸੈਂਕੜੇ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਦੋ ਨੌਜਵਾਨਾਂ ਦੇ ਅੱਖਾਂ ਦੇ ਰੋਸ਼ਨੀ ਚਲੀ ਗਈ ਔਰ ਇੱਕ ਨੌਜਵਾਨ ਦੇ ਸਿੱਧੇ ਸਿਰ 'ਚ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ 40 ਤੋਂ ਵੱਧ ਇਹਨਾਂ ਨੇ ਸਾਡੇ ਟਰੈਕਟਰ ਤੇ ਹੋਰ ਵਾਹਨ ਜਿਹੜੇ ਤੋੜੇ ਅਸੀਂ ਇਹਨਾਂ ਤੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਸੀ ਔਰ ਹੁਣ ਮੋਰਚੇ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਵੋਟਾਂ ਲੈਣ ਵਾਸਤੇ ਆ ਰਹੇ ਨੇ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਾਡੇ ਤੇ ਇਹਨਾਂ ਤੇ ਤਸ਼ੱਦਦ ਕਿਉਂ ਕੀਤਾ ਤੁਸੀਂ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਿਉਂ ਕੀਤਾ ਤੁਸੀਂ ਐਮਐਸਪੀ ਦੀ ਗੱਲ ਕਰਕੇ ਉਸ ਤੋਂ ਕਿਉਂ ਮੁਕਰੇ ਤੁਸੀਂ ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾਵਾ ਕਿਉਂ ਨਹੀਂ ਦਿੱਤੀਆਂ ਤੁਸੀਂ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਨਵਾਜ ਰਹੇ ਹੋ ਤੇ ਅੱਗੋਂ ਤੁਸੀਂ ਹੋਰ ਵੀ ਹਲਾਸ਼ੀਰੀ ਦੇ ਰਹੇ ਹੋ ਕਿ ਅਗਰ ਤੁਸੀਂ ਜਿੱਤਦੇ ਹੋ ਤੇ ਤੁਹਾਨੂੰ ਉੱਚੇ ਜਿਹੜੇ ਆ ਉਹ ਉਹਦੇ ਦਿੱਤੇ ਜਾਣਗੇ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮਾਫ਼ ਕਿਉਂ ਨਹੀਂ ਕੀਤਾ ਤੁਸੀਂ ਪਿਛਲੀ ਦੋਨਾਂ ਟਰਮਾਂ ਦੇ ਵਿੱਚ ਇਹ ਗੱਲ ਮੰਨੀ ਸੀ ਸੋ ਸਵਾਲ ਪੁੱਛਣ ਵਾਸਤੇ ਅਸੀਂ ਜਾ ਰਹੇ ਹਾਂ ਸਾਰੀ ਸੰਗਤ ਇੱਥੇ ਇਕੱਤਰ ਹੈ ਥੋੜੀ ਦੇਰ ਤੱਕ ਅੱਗੇ ਨੂੰ ਚਾਲੇ ਪਾਉਣੇ ਆ ਪੁਲਿਸ ਮਾਤਰਾ ਜਿਵੇਂ ਪੂਰਸੇ ਲਗਾਈ ਗਈ ਆ ਕਿਹਾ ਜਿਹੜਾ ਤੁਹਾਨੂੰ ਅੱਗੇ ਨਹੀਂ ਜਾਂਦੇ ਕੋਈ ਦਿੱਕਤ ਨਹੀਂ ਆਪਾਂ ਸ਼ਾਂਤਮਈ ਢੰਗ ਦੇ ਨਾਲ ਜਾਣਾ ਜਿੱਥੋਂ ਤੱਕ ਜਾਇਆ ਜਾਏਗਾ ਸਾਡੇ ਕੋਲ ਅਸੀਂ ਜਾਵਾਂਗੇ ਕਿਉਂਕਿ ਪੁਲਿਸ ਬਲ ਦਾ ਪ੍ਰਯੋਗ ਕਰ ਸਕਦੀ ਹੈ ਅਸੀਂ ਹਮੇਸ਼ਾ ਹੀ ਇਹ ਜਬਰ ਸਹੇ ਹੈ ਧੱਕੇ ਸਹੇ ਹੈ ਸੋ ਸਾਡੇ ਵੱਲੋਂ ਤਾਂ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਉਹ ਕਲੈਸ਼ ਨਹੀਂ ਹੋਣਾ ਇਹ ਪੁਲਿਸ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਪੁਲਿਸ ਨੇ ਕੀ ਕਰਨਾ ਹੈ ਪਰ ਲੇਕਿਨ ਅਸੀਂ ਇੱਥੋਂ ਅੱਗੇ ਵਧਾਂਗੇ ਜਿੱਥੋਂ ਤੱਕ ਸਾਡੇ ਚੱਲ ਹੈ ਜਿੱਥੋਂ ਤੱਕ ਅਸੀਂ ਜਾ ਸਕਦੇ ਹਾਂ ਕੋਈ ਇਸ ਦੇ ਵਿੱਚ ਸੁਰੂ ਕਰਾਇਆ ਕੀ ਕੀਤੀ ਜੇ ਅਗਲਾ ਕੀ ਕਦਮ ਹੋਵੇਗਾ ਦੇਖੋ ਫੋਰਸ ਹੈ ਜੇ ਤਾਂ ਇਹ ਹੁਣ ਅਸੀਂ ਵੀ ਮੌਕੇ ਤੇ ਦੇਖਣਾ ਹੈ ਨਾ ਕਿ ਕਿੰਨਾ ਕੁ ਕੀ ਅੱਗੇ ਸਾਨੂੰ ਰੋਕਣ ਦੇ ਪ੍ਰਬੰਧ ਹੈਗੇ ਆ ਕਿ ਨਹੀਂ ਹੈਗੇ ਉਹ ਮੌਕੇ ਤੇ ਡਿਸੀਜਨ ਲਿਆ ਜਾਊਗਾ ਆ ਦੇਖੋ ਆਪਣਾ ਦੂਮਾ ਫੋਰਮਰ ਨੇ ਐਲਾਨ ਕੀਤਾ ਸੀ ਵੀ ਪੀਐਮ ਜਦੋਂ ਪੰਜਾਬ ਆਉਣਗੇ ਅਸੀਂ ਵੱਡੇ ਜਥੇ ਬਣਾ ਕੇ ਉਹਨਾਂ ਦੀ ਰੈਲੀ ਵਾਲ ਨੂੰ ਵਧਾਂਗੇ ਤਾਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ ਇਸੇ ਤਰ੍ਹਾਂ ਕੱਲ ਪਟਿਆਲੇ ਸੀ ਅ ਗਰਦਾਸਪੁਰ ਚ ਵੀ ਜੱਬੋਵਾਲ ਇਕੱਠੇ ਹੋਏ ਆ ਤੇ ਥੋੜੀ ਦੇਰ ਬਾਅਦ ਅਸੀਂ ਪੀਐਮਓ ਦੀ ਰੈਲੀ ਵਾਲ ਨੂੰ ਸਵਾਲ ਜਵਾਬ ਕਰਨ ਵਾਸਤੇ ਜਾਵਾਂਗੇ ਇਹ ਸਾਡਾ ਪ੍ਰੋਗਰਾਮ ਹੈ ਜਿਹੜਾ ਇੱਕ ਇਹ ਕਹਿੰਦਾ ਹੈ ਕਿ ਤੁਹਾਡੇ ਲੋ ਜਿਹੜੇ ਅਗਰਥੇ ਬੰਦ ਕੀਤੇਗੇ ਨਹੀਂ ਤਾਂ ਉਹਨਾਂ ਦਾ ਰੋਧ ਦਰਸ਼ਨ ਕੀਤਾ ਜਾਵੇਗਾ ਬਤਾਂ ਉਸੀਆਂ ਜਾਣਗੀਆਂ ਕੋਈ ਇਦਾਂ ਦਾ ਕੀ ਦੇਖੋ ਸਾਡਾ ਨਾ ਤਾਂ ਰਾਹ ਰੋਕਣ ਦਾ ਕੋਈ ਪ੍ਰੋਗਰਾਮ ਹੈਗਾ ਨਾ ਅਸੀਂ ਕਹਿੰਨੇ ਪੀਐਮਓ ਸਾਹਿਬ ਰੈਲੀ ਨਾ ਕਰਨ ਨਾ ਅਸੀਂ ਇਹ ਐਲਾਨ ਕੀਤਾ ਪੀਐਮਓ ਦੀ ਰੈਲੀ ਹੋਣੀ ਨਹੀਂ ਦੇਣੀ ਪਰ ਪ੍ਰਸ਼ਾਸਨ ਕੋਈ ਪੀਐਮਓ ਦੇ ਬਿਹੇਵ ਤੇ ਬੰਦਾ ਲੈ ਆਉਂਦਾ ਸਾਡੇ ਨਾਲ ਸਵਾਲ ਜਵਾਬ ਕਰਾਂਦਾ ਸੀ ਵਿਰੋਧ ਵੀ ਨਹੀਂ ਸੀ ਕਰਨਾ ਹੈਗਾ ਠੀਕ ਹੈ ਨਾ ਸਾਡਾ ਇਹੋ ਜਿਹਾ ਕੋਈ ਕੰਮ ਨਹੀਂ ਕਿ ਅੱਜ ਗਰਦਾਸਪੁਰ ਦੇ ਵਿੱਚ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਤੇ ਉਹਦੇ ਵਾਸਤੇ ਪੀਐਮਓ ਸਾਹਿਬ ਜ਼ਿੰਮੇਵਾਰ ਨੇ ਅਸੀਂ ਜ਼ਿੰਮੇਵਾਰ ਨਹੀਂ ਹੈਗਾ ਸਾਡਾ ਕੋਈ ਜਾਮ ਨਹੀਂ ਹੈਗਾ ਇਹ ਮੇਨ ਅਜੰਡਾ ਕੀ ਹੈ ਜੀ ਦੇਖੋ ਮਿਲਣਾ ਆ ਜਾਂ ਵਿਰੋਧ ਕਰਨਾ ਜਾਂ ਕੀ ਹੈ ਨਹੀਂ ਮੇਨ ਅਜੰਡਾ ਸਵਾਲ ਦਾ ਜਵਾਬ ਸਵਾਲ ਤਾਂ ਸੀ ਇਹ ਕਰਨਾ ਸੀ ਕਿ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਸਾਨੂੰ ਹਾਈਵੇ ਬਣਾ ਕੇ ਸੜਕਾਂ ਦੇ ਉੱਤੇ ਕਿਉਂ ਰੋਕਿਆ ਗਿਆ ਉਹ ਸੰਵਧਾਨਕ ਉਹਦਾ ਦਰਜਾ ਕੀ ਹੈ ਸਾਡੇ ਉੱਤੇ ਜ਼ਬਰ ਕਿਉਂ ਕੀਤਾ ਗਿਆ ਅਰਧ ਸੈਨਿਕ ਫੋਰਸ ਕਿਉਂ ਲਾਈ ਗਈ ਬੁਲਟ ਦੀਆਂ ਗੋਲੀਆਂ ਚਾਹੇ ਐਸਐਲਆਰ ਹੋਵੇ ਜਾਂ ਹੈ 12 ਬੋਰ ਦੀ ਹੋਵੇ ਚਾਹੇ ਰਬੜ ਦੀਆਂ ਗੋਲੀਆਂ ਹੋਣ ਚਾਹੇ ਤੋਗਾ ਡਰੋਨ ਰਾਹੀਂ ਬੰਬਾਰਡਿੰਗ ਕਰਨੀ ਹੋਵੇ ਜਾਂ ਹੋਰ ਜ਼ਬਰ ਸਾਡੇ ਖਿਲਾਫ ਇਹ ਕਿਉਂ ਕੀਤਾ ਗਿਆ ਸਾਡੇ 450 ਕਿਸਾਨ ਸ਼ਹੀਦ ਹੋਏ ਸ਼ਹੀਦ ਸੁਭਕਰਨ ਸਿੰਘ ਦਾ ਕਸੂਰ ਕੀ ਸੀਗਾ ਕਿਉਂ ਸ਼ਹੀਦ ਕੀਤਾ ਗਿਆ ਲਖੀਮਪੁਰ ਖਰੀਦੇ ਦੋਸਤਿਆਂ ਨੂੰ ਸਜ਼ਾ ਦੇਣ ਦੀ ਬਜਾਇ ਟਿਕਟਾਂ ਦੇ ਕੇ ਕਿਉਂ ਨਿਵਾਜ ਦਿੱਤਾ ਗਿਆ ਕਿਸਾਨਾਂ ਦਾ ਕਰਜ਼ਾ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ਼ ਹੋ ਸਕਦਾ 14,57,000 ਕਾਰਪੋਰੇਟ ਘਰਾਣਿਆਂ ਦਾ 10 ਸਾਲਾਂ ਤੋਂ ਮੋਦੀ ਸਾਹਿਬ ਨੇ ਕਿਉਂ ਮਾਫ਼ ਕਰ ਦਿੱਤਾ ਭਾਰਤ ਡਬਲਯੂਟੀਓ ਤੋਂ ਬਾਹਰ ਆਵੇ ਮਜ਼ਦੂਰਾਂ ਨੂੰ 200 ਦਿਨ ਰੋਜ਼ਗਾਰ 700 ਰੁਪਏ ਦਿਹਾੜੀ ਔਰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ ਸੰਵਿਧਾਨ ਦੀ 5ਵੀਂ ਸੂਚੀ ਆਦਿਵਾਸੀਆਂ ਵਾਸਤੇ ਲਾਗੂ ਹੋਵੇ ਜਦੋਂ 60 ਸਾਲ ਦਾ ਕਿਸਾਨ ਹੋ ਜਿੰਦਾ ਉਹਨੂੰ 10000 ਪੈਨਸ਼ਨ ਦਿੱਤੀ ਜਾਵੇ ਸੀ250 ਅਨੁਸਾਰ ਫਸਲਾਂ ਦੇ ਭਾਅ ਤੈਅ ਕਰਕੇ ਉਹਦੇ ਰੇਟ ਦਿੱਤੇ ਜਾਣ ਇਹ ਸਾਡੇ ਕੰਮ ਪ੍ਰੋਗਰਾਮ ਸੀਗੇ ਸਵਾਲ ਹਾਂ ਅਸੀਂ ਇਹ ਜੋ ਬਾਤ ਕਾਠੇ ਕਰਕੇ ਅੱਗੇ ਵਧਾਂਗੇ ਪੁਲਸ ਦੇ ਕੋਲੋਂ ਪੰਦਰਾਂ ਦੇ ਨਾਕੇਬੰਦੀ ਕੀਤੀ ਗਈ ਹੈ ਜੇ ਇਸ ਦੇ ਨਾਕੇਬੰਦੀ ਕੋਈ ਫਸਲ ਨੂੰ ਤੁਹਾਨੂੰ ਰੋਕਿਆ ਜਾਂਦਾ ਮੈਨੂੰ ਪਤਾ ਕੰਮ ਇੰਡੀਆ ਜਾਂ ਕੋਈ ਇਤਨਾ ਜੀ ਕਹਾਣੀ ਹੁੰਦੀ ਹੈ ਦਾ ਜ਼ਿੰਮੇਵਾਰ ਕੌਣ ਹਾਇ ਦੇਸ਼ ਤੇ ਫੋਰਸ ਅਸੀਂ ਅਸੀਂ ਤਾਂ ਜਿੱਥੇ ਤੱਕ ਸੱਤ ਹੋ ਜਾਇਆ ਜੂ ਜਾਵਾਂ ਸਾਡਾ ਤਾਂ ਕੋ ਟਕਰਾਉਣ ਦਾ ਮਸਲਾ ਨਹੀਂ ਹੈ ਅਗਰ ਕੋ ਰੋਕਦੀ ਹੈ ਤੇ ਕੀ ਹਾਂ ਦੇਖੋ ਕਿ ਮੌਕੇ ਮੁਤਾਬਕ ਲੀਡਰਸ਼ਿਪ ਹੈਗੀ ਫੈਸਲਾ ਕਰ ਲਵੇ ਅੱਜ ਆਪਣਾ ਨਾਮ ਦਾ ਅਜੋ ਕਿਹੜੀ ਜੂਨੀਅਰ ਦੇਖੋ ਜੀ ਮੈਂ ਹਰਸ਼ੰਦੀਪ ਸਿੰਘ ਜੋਨ ਬਾਬਾ ਬੁਰ ਸਾਹਿਬ ਪਿੰਡ ਤਿਬੜ ਦਾ ਮੁਖ ਸ਼ਕਤਾ ਹੋ ਰਿਹਾ ਜੀ ਅਸੀਂ ਇੱਥੇ ਅੱਜ ਮੋਦੀ ਦੀ ਰੈਲੀ ਨੂੰ ਜਾਣ ਵਾਸਤੇ ਇਕੱਠੇ ਹੋਏ ਆ ਪਰ ਮੋਦੀ ਦਾ ਸੀ ਅੱਜ ਉਹ ਨਾਲ ਵਿਚਾਰ ਵਟਾਂਦਰਾ ਕਰਨਾ ਸੀ ਕਿਸਾਨੀ ਮਸਲਿਆਂ ਦੇ ਬਾਰੇ ਵਿੱਚ ਪਰ ਉਹਨਾਂ ਨੇ ਇੰਨੀ ਕਿ ਜਾਨੀ ਕਿ ਇੱਥੇ ਫੋਰਸ ਲਗਾਈ ਹੈ ਇੱਥੋਂ ਪਠਾਨਕੋਟ ਤੇ ਜਿਹੜਾ ਦਿਨਾ ਲਗਦੇ ਘਟੋ ਘਟ 20 25 ਕਿਲੋਮੀਟਰ ਦੂਰ ਹੈ ਜਿਹੜਾ ਕਿ ਸਾਨੂੰ ਅਜੇ ਇੱਥੇ ਇੱਥੇ ਰੋਕ ਲਿਆ ਤੇ ਜੇ ਅਸੀਂ ਰੈਲੀ ਦੇ ਵਿੱਚ ਜਾਣਾ ਹੈ ਤੇ ਫੇਰ ਹੱਟ ਕੇ ਹਾਲ ਹੋਏਗਾ ਉਧਰ ਗਵਰਨਮੈਂਟ ਕਹਿੰਦੀ ਏ ਵੀ ਤੁਸੀਂ ਸਾਨੂੰ ਵੋਟਾਂ ਪਾਓ ਮੰਗਰ ਤੇ ਸਾਡੇ ਕੋਲ ਵੋਟਾਂ ਆਇਆ ਤੇ ਸਾਨੂੰ ਅੱਗੇ ਨਹੀਂ ਜਾਣ ਦੇਣ ਦੇ ਇਹ ਕੀ ਗੱਲ ਵੀ ਅਸੀਂ ਪਾਕਿਸਤਾਨ ਤੋਂ ਆਏ ਆ ਜਾ ਅਸੀਂ ਕਿ ਹੋਰ ਮੁਲਕ ਦੇ ਵਸਿੰਦੇ ਆ ਹੈਗੇ ਤਾਂ ਅਸੀਂ ਆਂਦਾ ਪਈ ਆ ਨਾ ਦੇਖਦੇ ਜਿਹੜਾ ਹਰ ਮੁਲਕ ਦੇ ਹਰ ਜੀ ਦਾ ਆਪਣੇ ਮੁਲਕ ਦੇ ਹਰ ਜੀ ਦਾ ਆਂਦੇ ਆ ਪੇਟ ਭਰਨਾ ਦਿਨ ਰਾਤ ਮਿਹਨਤ ਕਰਦੇ ਆ ਇੰਨੀ ਸਰ ਦੀਆਂ ਧੁਪਾਂ ਦੇ ਵਿੱਚ ਜਿਹੜੇ ਕੇ ਹੋਰ ਕਾਰਪੋਰੇਟ ਲੋਕ ਜਿਹੜੇ ਬਾਹਰ ਨਹੀਂ ਨਿਕਲਦੇ ਦੇ ਇੱਥੇ ਜ਼ਿਮੀਦਾਰ ਵੇਖੋ ਬਾਹਰ ਖ ਲੋਕ ਖਜਲ ਹੋ ਰਿਹਾ ਹੋਵੇ ਤੇ ਇਹ ਕਾਦੀ ਵਾਲੀ ਹੈ ਇਹ ਕਾਹਦਾ ਲੋਕਤੰਤਰ ਹੈ ਜਿਹੜਾ ਕੀ ਕਰਨਾ ਸਵਾਲ ਜਵਾਬ ਕਰਨੇ ਨੇ ਅਸੀਂ ਜੀ ਆਪਣੇ ਕਿਸਾਨੀ ਮੰਗਾ ਵਾਸਤੇ ਸਵਾਲ ਜਵਾਬ ਕਰਨੇ ਨੇ ਆਪਣਾ ਹਰਿਆਣਾ ਬਾਰਡਰ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੇ ਗਵਰਨਮੈਂਟ ਨੇ ਸਾਨੂੰ ਰੋਕਿਆ ਉਹ ਕਾਦੇ ਵਾਸਤੇ ਰੋਕਿਆ ਜੇ ਅਸੀਂ ਆਪਣੀਆਂ ਗੱਲਾਂ ਕਰਨ ਵਾਸਤੇ ਜਾਂ ਆਪਣੀਆਂ ਮੰਗਾਂ ਰੱਖਣ ਵਾਸਤੇ ਅਸੀਂ ਇਹ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਤਾਂ ਅਸੀਂ ਕਿੱਥੇ ਜਾਵਾਂਗੇ ਦੱਸੋ ਹਾਂਜੀ ਹਾਂਜੀ ਅਸੀਂ ਬਿਲਕੁਲ ਦੀ ਸ਼ਾਂਤਮਈ ਢੰਗ ਨਾਲ ਗੱਲ ਕਰਨਾ ਚਾਹੁੰਦੇ ਹਾਂ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ ਬਾਕੀ ਆਪਣੇ ਸਾਡੇ ਜਥੇਬੰਦੀ ਦੇ ਆਗੂਆਂ ਨੇ ਇਹੋ ਹੀ ਵਿਚਾਰ ਕੀਤਾ ਹੈ ਵੀ ਉਹਨਾਂ ਦਾ ਜਾਂ ਕੋਈ PMO ਆਫਿਸ ਦਾ ਕੋਈ ਸੀਨੀਅਰ ਆਦਮੀ ਆਏ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਜੇ ਉਹ ਉਹ ਜਦਾ ਲੱਗੀ ਜੇ ਤੁਹਾਨੂੰ ਤਾਂ ਨਹੀਂ ਜਾਣਦਾ ਨਹੀਂ ਜਾਣ ਦਿੰਦੇ ਤੇ ਅਸੀਂ ਸੜਕ ਦੇ ਉੱਤੇ ਹੀ ਸ਼ਾਂਤਮਈ ਰੋਸ ਤਰਲਾ ਦਰਸ਼ਕ ਕਰਾਂਗੇ ਹੋਰ ਅਸੀਂ ਇਸ ਤੋਂ ਬਾਅਦ ਹੋਰ ਕੁਝ ਨਹੀਂ ਕਰਨਾ ਬਾਕੀ ਅਸੀਂ ਹਿੰਸਕ ਨਹੀਂ ਹੋਵਾਂਗੇ ਜਿੱਥੇ ਬਹਾਂਗੇ ਅਸੀਂ ਸਤਗੁਰ ਦਾ ਵਾਹਿਗੁਰ ਦਾ ਜਾਪ ਕਰਾਂਗੇ ਹਾਂਜੀ ਵਾਹਿਗੁਰ ਜੀ ਕਾ ਖਾਲਸਾ ਵਾਹਿਗੁਰ ਜੀ ਕੀ ਫਤਿਹ ਅੱਜ ਜ਼ਿਲ੍ਹਾ ਗੁਰਦਾਸਪੁਰ ਮੋਦੀ ਦੀਆਂ ਆਮਤੇ ਸਭ ਕੱਤਰ ਹੋਇਆ ਵਾ ਜੋ ਵੀ ਮੋਦੀ ਦੀਆਂ ਕਿਸਾਨ ਮਾਰੂ ਨੀਤੀਆਂ ਚੱਲ ਰਹੀਆਂ ਉਹਨਾਂ ਵਾਸਤੇ ਸਵਾਲ ਜਵਾਬ ਕਰਨ ਵਾਸਤੇ ਜੋ ਕਿਸਾਨਾਂ ਦੇ ਉੱਤੇ ਗੱਡੀ ਚੜ੍ਹੀ ਗਈ ਟੈਣੀ ਮਿਸ਼ਰਾ ਵੱਲੋਂ ਉਹਨਾਂ ਬਾਰੇ ਪੁੱਛਣ ਵਾਸਤੇ ਬਾਕੀ ਕੱਲ ਪਟਿਆਲੇ ਵੀ ਸਾਡਾ ਰੋਸ ਪ੍ਰਦਰਸ਼ਨ ਹੋਇਆ ਉੱਥੇ ਵੀ ਸਾਡਾ ਇਸ ਤਰ੍ਹਾਂ ਇਹਨਾਂ ਨੇ ਕੋਈ ਗੱਲਬਾਤ ਨਹੀਂ ਕਰ ਦਿੱਤੀ ਕਿ ਅੱਜ ਵੀ ਅਸੀਂ ਸਾਰੇ ਜਿਉਂ ਜਿਹੜੇ ਇਕੱਤਰ ਹੋਏ ਆਂ ਗੱਲਬਾਤ ਰੱਖਣ ਵਾਸਤੇ ਸਵਾਲਾਂ ਜਵਾਬਾਂ ਤੋਂ ਵੀ ਸਾਡੇ ਤੋਂ ਭੱਜ ਰਹੇ ਨੇ ਲਗਾਤਾਰ ਪੰਜਾਬ ਦੇ ਨਾਲ ਵਿਸ਼ਵਾਸ ਘਾਤ ਕਰ ਰਹੇ ਨੇ ਔਰ ਕਰਦੇ ਰਹਿਣਗੇ ਜੇ ਇਹਨਾਂ ਨੂੰ ਨਾਂ ਨੱਖ ਪਈ ਤੇ ਸੋ ਇਹਨਾਂ ਗੱਲਾਂ ਦੇ ਨਾਲ ਧੰਨਵਾਦੀਆਂ ਵਾਹਿਗੁਰੂ ਜੀ